ਐਮਐਲਏ ਸਾਹਿਬ, ਮੇਰਾ ਛੋਟਾ ਭਰਾ ਸਵਨਾ ਸਾਹਿਬ ਜੀ ਔਰ ਨਾਲ ਸਾਡੇ ਸਾਰਾ ਜ਼ਿਲ੍ਹਾ ਪ੍ਰਸ਼ਾਸਨ ਹੈ, ਔਰ ਜਿਹੜੇ ਹੜ੍ਹ ਦੀ ਮਾਰ ਹੇਠ ਆਏ ਆ ਪਿੰਡ, ਉਹਦੇ 'ਚ ਤੇਜਾ ਰੁਹੇਲਾ ਪਿੰਡ ਦੇ ਵਿੱਚ ਅਸੀਂ ਆਏ ਆ ਔਰ ਲੋਕਾਂ ਦਾ ਹਾਲ ਚਾਲ ਜਾਣਨ ਲਈ ਆਏ ਆ, ਕਿਉਂਕਿ ਲਗਾਤਾਰ ਪਾਣੀ ਦੀ ਮਾਰ ਹੈ ਜਿਹੜੀ ਉਹ ਘੇਰ ਰਹੀ ਹੈ। ਅਸੀਂ ਬੱਚਿਆਂ ਨੂੰ, ਲੇਡੀਜ਼ ਨੂੰ ਤੇ ਬਜ਼ੁਰਗਾਂ ਨੂੰ ਬਾਹਰ ਕੱਢਣ ਲਈ ਅਪੀਲ ਵੀ ਕਰਕੇ ਆਏ ਆ, ਕਿਉਂਕਿ ਜੋ ਕੈਂਪ ਏਰੀਆਜ਼ ਨੇ ਉਹ ਸਾਰਾ ਪ੍ਰਬੰਧ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕਰ ਦਿੱਤਾ ਗਿਆ ਹੈ ਤੇ ਇੱਥੇ ਜਿਹੜੇ ਫੀਡ ਵੀ ਲੈ ਕੇ ਆਏ ਆ ਔਰ ਰਾਸ਼ਨ ਵੀ ਇਸ ਤੋਂ ਬਾਅਦ ਆ ਰਿਹਾ। ਬੱਚਿਆਂ ਤੇ ਬਜ਼ੁਰਗਾਂ ਲਈ ਮੈਂ ਖਾਸ ਕਰਕੇ ਆਪਣੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹਨਾਂ ਨੂੰ ਤੁਸੀਂ ਜ਼ਰੂਰ ਇੱਥੋਂ ਜਿਹੜਾ ਡੇਂਜਰਸ ਏਰੀਆ ਬਣਿਆ ਹੋਇਆ ਇੱਥੋਂ ਬਾਹਰ ਲੈ ਕੇ ਜਾਓ। ਬਾਕੀ ਸਾਡਾ ਵਿਭਾਗ ਵੀ ਇੱਥੇ ਬੱਚਿਆਂ ਲਈ ਜੋ ਬਣਦਾ ਰਾਸ਼ਨ ਹੈ, ਔਰਤਾਂ ਲਈ ਜੋ ਅਸੀਂ ਦੇ ਸਕਦੇ ਹਾਂ, ਉਹ ਵੀ ਅਸੀਂ ਇੱਥੇ ਪਹੁੰਚਾਵਾਂਗੇ। ਇੱਥੇ ਮੈਂ ਇਹ ਵੀ ਪਤਾ ਕੀਤਾ ਸੀ ਲੋਕਾਂ ਨੂੰ ਕੋਈ ਬਿਮਾਰੀ ਤਾਂ ਨਹੀਂ ਇੱਥੇ ਲੋਕਾਂ ਨੂੰ ਆ ਰਹੀ, ਤਾਂ ਕੁਛ ਨੇ ਦੱਸਿਆ ਕਿ ਬੁਖਾਰ ਹੋ ਰਿਹਾ। ਸੋ ਉਹਦੇ ਲਈ ਵੀ ਪੂਰਾ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜਿਹੜੀਆਂ ਮੈਡੀਕਲ ਟੀਮਾਂ ਨੇ ਉਹ ਆ ਕੇ ਇੱਥੇ ਦਵਾਈਆਂ ਦੇ ਰਹੀਆਂ ਨੇ। ਸੋ ਐਮਐਲਏ ਸਾਹਿਬ ਵੀ ਅੱਜ ਤੀਜਾ ਗੇੜਾ ਇੱਥੇ ਲਾ ਚੁੱਕੇ ਆ। ਸੋ ਮੈਂ ਆਪਣੇ ਲੋਕਾਂ ਨੂੰ ਇਹੀ ਅਪੀਲ ਕਰਾਂਗੀ ਕਿ ਪਾਣੀ ਦਾ ਜਿਹੜਾ ਵੱਧਦਾ ਪ੍ਰਭਾਵ ਹੈ ਇਸ ਪਿੰਡਾਂ ਦੇ ਉੱਤੇ, ਇਹਨੂੰ ਦੇਖਦੇ ਹੋਏ ਇੱਕ ਵਾਰੀ ਆਪਾਂ ਸੇਫ ਜ਼ੋਨ 'ਚ ਚਲੇ ਜਾਈਏ। ਬਾਕੀ ਅਸੀਂ ਲੱਗੇ ਰਹਾਂਗੇ ਜਿੰਨੀ ਦੇਰ ਤੱਕ, ਜਿੱਥੋਂ ਤੱਕ ਅਸੀਂ ਮਦਦ ਕਰ ਸਕਦੇ ਹਾਂ। ਜ਼ਿਲ੍ਹਾ ਪ੍ਰਸ਼ਾਸਨ ਵੀ, ਐਮਐਲਏ ਸਾਹਿਬ ਵੀ, ਅਸੀਂ ਸਾਰੇ ਆਪਣੇ ਲੋਕਾਂ ਦੇ ਨਾਲ ਆ। ਔਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਵੀ ਇਹੀ ਸੁਨੇਹਾ ਕਿ ਜਿੱਥੇ ਵੀ ਸਾਡੇ ਲੋਕ ਮੁਸੀਬਤ 'ਚ ਨੇ, ਅਸੀਂ ਉਹਨਾਂ ਤੱਕ ਪਹੁੰਚ ਕਰਾਂਗੇ, ਉਹਨਾਂ ਦੀ ਮਦਦ ਕਰਾਂਗੇ।
ਅੱਜ ਸਾਡੇ ਜਿਹੜੇ ਬਾਰਡਰ ਏਰੀਏ ਦੇ ਹੜ੍ਹ ਪ੍ਰਭਾਵਿਤ ਪਿੰਡਾਂ ਦੇ ਵਿੱਚ ਸਾਡੇ ਮਾਨਯੋਗ ਕੈਬਨਿਟ ਮਿਨਿਸਟਰ ਮੈਡਮ ਬਲਜੀਤ ਕੌਰ ਜੀ ਪਹੁੰਚੇ ਨੇ ਪਿੰਡ ਤੇਜਾ ਰੁਹੇਲਾ ਔਰ ਚੱਕ ਰੁਹੇਲਾ, ਇਹਨਾਂ ਸਾਰੇ ਪਿੰਡਾਂ ਦਾ ਦੌਰਾ ਕਰਨ। ਔਰ ਵੱਡੀ ਗੱਲ ਇਹ, ਅੱਜ ਲੋਕਾਂ ਨੂੰ ਮਿਲਣ ਆਏ ਨੇ, ਉਹਨਾਂ ਦਾ ਹਾਲ ਜਾਣਨ ਆਏ ਨੇ, ਤਾਂ ਨਾਲ ਜਿਵੇਂ ਲੋਕਾਂ ਦੀ ਡਿਮਾਂਡ ਸੀਗੀ ਪਸ਼ੂਆਂ ਦੇ ਲਈ ਜਿਹੜੀ ਫੀਡ ਹੈ, ਉਹਦੀ ਜਿਹੜੀ ਡਿਮਾਂਡ ਸੀ, ਉਹ ਨਾਲ ਫੀਡ ਲੈ ਕੇ ਵੀ ਪਹੁੰਚੇ ਨੇ। ਔਰ ਇਸ ਵਿੱਚ ਰਾਸ਼ਨ ਵੀ ਆ ਰਿਹਾ ਲੋਕਾਂ ਲਈ। ਜੋ ਜੋ ਲੋਕਾਂ ਨੂੰ ਜ਼ਰੂਰਤ ਹੈ, ਉਹ ਸਾਰੀਆਂ ਜ਼ਰੂਰਤਾਂ ਸਰਕਾਰ ਲੋਕਾਂ ਤੱਕ ਜਿਹੜੀ ਹੈ ਮੁਹੱਈਆ ਕਰਵਾ ਰਹੀ ਹੈ। ਕਿਸੇ ਚੀਜ਼ ਦੀ ਲੋੜ ਹੈ, ਉਹ ਹਰ ਚੀਜ਼ ਜਿਹੜੀ ਲੋਕਾਂ ਨੂੰ ਮੁਹੱਈਆ ਕਰਵਾਈ ਜਾ ਰਹੀ ਹੈ। ਸਾਡਾ ਜ਼ਿਲ੍ਹਾ ਪ੍ਰਸ਼ਾਸਨ, ਡੀਸੀ ਸਾਹਿਬ, ਏਡੀਸੀ ਸਾਹਿਬ, ਐਸਡੀਐਮ ਸਾਹਿਬ, ਤਹਿਸੀਲਦਾਰ ਸਾਹਿਬ, ਸਾਰੇ ਅਫਸਰ, ਸਾਰਾ ਜਿੰਨਾ ਵੀ ਪ੍ਰਸ਼ਾਸਨ ਹੈ, ਅਸੀਂ ਸਾਰੇ ਲੋਕਾਂ ਦੇ ਵਿੱਚ ਆ ਪਿਛਲੇ ਕਈ ਦਿਨਾਂ ਤੋਂ। ਔਰ ਜੋ ਵੀ ਲੋਕ ਕਿਸੇ ਨੂੰ ਚੀਜ਼ ਦੀ ਲੋੜ ਪੈ ਰਹੀ ਹੈ, ਪਿੱਛੇ ਹਰਾ ਚਾਰਾ ਜਿਹੜਾ ਇਹਨਾਂ ਪਿੰਡਾਂ ਦੇ ਅਸੀਂ ਲੋਕਾਂ ਨੂੰ ਪਸ਼ੂਆਂ ਲਈ ਦਿੱਤਾ, ਔਰ ਹੁਣ ਜਿਹੜਾ ਹਰਾ ਚਾਰਾ ਬਾਰਿਸ਼ਾਂ ਕਾਰਨ ਜਿਹੜਾ ਨਹੀਂ ਮਿਲ ਰਿਹਾ, ਖਤਮ ਵੀ ਹੋ ਚੁੱਕਿਆ ਹੈ, ਤਾਂ ਹੁਣ ਫੀਡ ਦੀ ਲੋੜ ਸੀ, ਤਾਂ ਮੰਤਰੀ ਸਾਹਿਬ ਜਿਹੜੇ ਸਾਡੇ ਨੇ ਉਹ ਉਹਨਾਂ ਵੱਲੋਂ ਫੀਡ ਜਿਹੜੀ ਹੈ ਇਹਨਾਂ ਪਿੰਡਾਂ ਦੇ ਲਈ ਲਿਆਈ ਲੈ ਕੇ ਆਏ ਨੇ। ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਹੈ, ਉਹ ਜੋ ਹਰ ਜਿਹੜੇ ਸਾਡੇ ਜਿੰਨੇ ਵੀ ਮੰਤਰੀ।